ਕਾਕਾ ਕਲਾਕਾਰ ਕਹਿੰਦਾ ਮੈਂ ਰੱਬ ਨੂੰ ਨਹੀਂ ਮੰਨਦਾ, ਮੈਂ ਨਾਸਤਿਕ ਹਾਂ। ਉਹਦੇ ਦੋ ਪੌਡਕਾਸਟ ਹੋਏ ਆ ਤੇ ਉਹਨੇ ਦੋ ਪੌਡਕਾਸਟਾਂ ਵਿੱਚ ਸੇਮ ਸੇਮ ਗੱਲਾਂ ਹੀ ਕਹੀਆਂ ਕਿ ਰੱਬ ਹੈ ਜਿਹੜਾ ਉਹ ਨਹੀਂ ਹੁੰਦਾ ਤੇ ਬੰਦੇ ਦੀ ਆਪਦੀ ਜ਼ਿੰਦਗੀ ਆ, ਉਹ ਜਿਵੇਂ ਜਿਉਣਾ ਚਾਹੁੰਦਾ ਉਹ ਜਿਉ ਸਕਦਾ। ਤਾਂ ਇਸ ਚੀਜ਼ ਨੂੰ ਲੈ ਕੇ ਨਾ ਬਹੁਤ ਵਿਵਾਦ ਹੋਇਆ। ਤੇ ਦੂਜੀ ਗੱਲ ਉਹਨੇ ਇਹ ਕਹੀ ਹੈ ਕਿ ਮੈਂ ਜਿਹੜਾ ਵਿਆਹ ਨਹੀਂ ਕਰਾਉਣਾ, ਕਿ ਮੈਂ ਇਹਨਾਂ ਜਿਹੜੀਆਂ ਜ਼ਿੰਮੇਵਾਰੀਆਂ ਇਹਨਾਂ ਨੂੰ ਮੈਂ ਨਹੀਂ ਚੱਕ ਸਕਦਾ, ਤਾਂ ਇਸ ਲਈ ਮੈਂ ਸਾਰੀ ਉਮਰ ਕੀ ਆ ਵਿਆਹ ਨਹੀਂ ਕਰਾਉਂਦਾ। ਤਾਂ ਇਹਨਾਂ ਉਹਦੀਆਂ ਦੋ ਤਿੰਨ ਗੱਲਾਂ ਨੂੰ ਲੈ ਕੇ ਨਾ ਉਹਨੂੰ ਬਹੁਤ ਟਰੋਲ ਕੀਤਾ ਜਾ ਰਿਹਾ ਫੇਸਬੁੱਕ ਤੇ, ਇੰਸਟਾਗ੍ਰਾਮ ਤੇ, ਉਹਦੀਆਂ ਬਹੁਤ ਰੀਲਾਂ ਤੇ ਉਹਨੂੰ ਬਹੁਤ ਲੋਕ ਕੀ ਆ ਮਾੜਾ ਚੰਗਾ ਬੋਲ ਰਹੇ ਆ। ਪਰ ਇੱਥੇ ਜਿਹੜੀ ਵੇਖਣ ਵਾਲੀ ਗੱਲ ਇਹ ਆ ਕਿ ਉਹ ਬੰਦਾ ਜੋ ਵੀ ਉਹਦੇ ਅੰਦਰ ਸੀਗਾ ਉਹਨੇ ਸੱਚ ਦੱਸਤਾ ਕਿ ਮੈਂ ਜਿਹੜਾ ਰੱਬ ਨੂੰ ਨਹੀਂ ਮੰਨਦਾ, ਮੈਂ ਨਾਸਤਿਕ ਹੈ। ਉਹਦਾ ਜਿਹੜਾ ਸੱਚ ਸੀਗਾ ਉਹ ਉਹਨੇ ਲੋਕਾਂ ਨੂੰ ਦੱਸਤਾ। ਤਾਂ ਇਹਦੇ ਵਿੱਚ ਹੁਣ ਜਿਹੜੀ ਸਾਰਿਆਂ ਤੋਂ ਜਿਹੜੀ ਚੀਜ਼ ਬੁਰੀ ਲੱਗੀ ਹੈ ਲੋਕਾਂ ਨੂੰ ਇਹ ਆ ਕਿ ਇਹਨੇ ਐਂ ਕਾਹਤੋਂ ਕਹਿਤਾ ਕਿ ਮੈਂ ਨਾਸਤਿਕ ਹਾਂ, ਮੈਂ ਰੱਬ ਨੂੰ ਨਹੀਂ ਮੰਨਦਾ, ਮੇਰੇ ਲਈ ਰੱਬ ਨਹੀਂ। ਤਾਂ ਇਹ ਚੀਜ਼ ਨਾ ਲੋਕਾਂ ਨੂੰ ਬਹੁਤ ਚੁਭੀ। ਪਰ ਜਿਹੜੀ ਗੱਲ ਹੈ ਕਿ ਹੁਣ ਬਹੁਤ ਸਾਰੇ ਲੋਕ ਕੀ ਆ ਇਹ ਕਹਿੰਦੇ ਆ ਕਿ ਮੈਂ ਰੱਬ ਨੂੰ ਮੰਨਦਾ। ਉਹ ਗੁਰਦੁਆਰੇ ਵੀ ਜਾਂਦੇ ਆ, ਮੰਦਿਰ ਜਾਂਦੇ ਆ, ਮਸਜਿਦ ਜਾਂਦੇ ਆ, ਤਿਲਕ ਲਾਉਂਦੇ ਆ, ਪੱਗਾਂ ਬੰਨ੍ਹਦੇ ਆ, ਇਦਾਂ ਦਾ ਸਾਰਾ ਕੁਝ ਕਰਦੇ ਆ। ਪਰ ਤੁਹਾਨੂੰ ਪਤਾ ਇਹੋ ਜਿਹੇ ਹਜ਼ਾਰਾਂ ਕੇਸ ਹੈ ਜਿਹੜੇ ਲੋਕ ਆਪਣੇ ਆਪ ਨੂੰ ਕੀ ਆ ਆਸਤਿਕ ਕਹਿੰਦੇ ਨੇ, ਧਾਰਮਿਕ ਕਹਿੰਦੇ ਨੇ, ਉਹ ਕੀ ਆ ਗੁਰਦੁਆਰਾ ਸਾਹਿਬ ਵਿੱਚ ਵੀ ਬੇਅਦਬੀ ਕਰਦੇ ਨੇ, ਮੰਦਿਰਾਂ ਵਿੱਚ ਬੇਅਦਬੀ ਕਰਦੇ ਨੇ, ਹੋਰ ਬਥੇਰੀਆਂ ਜਗ੍ਹਾ ਤੇ ਇਦਾਂ ਦੇ ਪੁੱਠੇ ਸਿੱਧੇ ਕੰਮ ਕਰਦੇ ਆ, ਜਿਨ੍ਹਾਂ ਤੇ ਬਹੁਤ ਹੁਣ ਤੱਕ ਦੇ ਤੁਹਾਡੇ ਸਾਹਮਣੇ ਆ ਬਹੁਤ ਵੱਡੇ ਵੱਡੇ ਪਰਚੇ ਪੈ ਗਏ ਆ ਬੇਅਦਬੀਆਂ ਦੇ। ਹੋਰ ਬਥੇਰੀਆਂ ਚੀਜ਼ਾਂ ਉਹਨਾਂ ਨਾਲ ਕੀ ਇਦਾਂ ਦੀਆਂ ਜੁੜੀਆਂ ਕਿ ਨਸ਼ਾ ਫੈਲਾਤਾ, ਇਦਾਂ ਦੀਆਂ ਕਾਫੀ ਚੀਜ਼ਾਂ ਜਿਹੜੀਆਂ ਧਾਰਮਿਕ ਲੋਕ ਕਹਿੰਦੇ ਆ ਕਿ ਅਸੀਂ ਧਾਰਮਿਕ ਹੈ, ਅਸੀਂ ਰੱਬ ਨੂੰ ਮੰਨਦੇ ਆ, ਸਾਡੇ ਲਈ ਰੱਬ ਹੈਗਾ। ਤਾਂ ਉਹ ਲੋਕ ਤਾਂ ਇੱਕ ਪਾਸੇ ਕੀ ਆ, ਉਹਨਾਂ ਵਿੱਚ ਸਾਰੇ ਇਹ ਵਿਕਾਰ ਤੁਸੀਂ ਦੇਖ ਸਕਦੇ ਆ। ਤੇ ਇੱਕ ਬੰਦਾ ਕਹਿ ਦਿੰਦਾ ਕਿ ਮੈਂ ਰੱਬ ਨੂੰ ਨਹੀਂ ਮੰਨਦਾ, ਮੈਂ ਨਾਸਤਿਕ ਹਾਂ, ਤਾਂ ਉਹਦੇ ਵਿੱਚ ਕੀ ਆ ਤੁਸੀਂ ਅੱਜ ਤੱਕ ਇਦਾਂ ਦਾ ਕੋਈ ਵਿਕਾਰ ਵੇਖਿਆ ਵੀ ਨਹੀਂ। ਤਾਂ ਮਾੜਾ ਇੱਥੇ ਇਹ ਕਹਿਣਾ ਮੈਨੂੰ ਨਹੀਂ ਲੱਗਦਾ ਕੋਈ ਮਾੜਾ। ਜੇ ਆਪਣੇ ਆਪ ਨੂੰ ਕੋਈ ਕਹਿ ਦੂਗਾ ਕਿ ਮੈਂ ਨਾਸਤਿਕ ਹਾਂ, ਮੈਂ ਰੱਬ ਨੂੰ ਨਹੀਂ ਮੰਨਦਾ, ਤਾਂ ਇਹਦੇ ਨਾਲ ਸਮਾਜ ਨੂੰ ਕੋਈ ਫਰਕ ਨਹੀਂ ਪੈਣ ਲੱਗਿਆ। ਜੇ ਕੋਈ ਕਹਿੰਦਾ ਕਿ ਮੈਂ ਰੱਬ ਨੂੰ ਨਹੀਂ ਮੰਨਦਾ ਜਾਂ ਰੱਬ ਨਹੀਂ, ਇਹਦੇ ਨਾਲ ਕਿਸੇ ਨੂੰ ਕੋਈ ਫਰਕ ਪਊਗਾ? ਜੇ ਕੋਈ ਬੰਦਾ ਆਸਤਿਕ ਹੈ, ਕੋਈ ਧਾਰਮਿਕ ਹੈ, ਉਹਨੂੰ ਇਸ ਚੀਜ਼ ਨਾਲ ਕੀ ਆ, ਮੈਂ ਧਾਰਮਿਕ ਹਾਂ, ਮੈਂ ਆਸਤਿਕ ਹਾਂ, ਤਾਂ ਮੇਰੇ ਲਈ ਰੱਬ ਤਾਂ ਹੈਗਾ ਹੀ ਹੈਗਾ। ਤੇ ਆਪਾਂ ਨੂੰ ਇਸ ਚੀਜ਼ ਨਾਲ ਕੋਈ ਫਰਕ ਨਹੀਂ ਪੈਣਾ ਚਾਹੀਦਾ ਕਿਸੇ ਲਈ ਰੱਬ ਹੈਗਾ ਜਾਂ ਨਹੀਂ ਹੈਗਾ। ਆਪਾਂ ਕਿਸੇ ਦੇ ਗੱਲ ਕਿਉਂ ਤਖਤੀ ਪਾਉਣੀ ਆ ਧਰਮ ਦੀ, ਜਾਂ ਫਿਰ ਕਿਸੇ ਵੀ ਖਾਸ ਕੋਈ ਧਾਰਮਿਕ ਉਹਨੂੰ ਸਥਾਨ ਨਾਲ ਜੋੜੀਏ ਜਾਂ ਕਿਸੇ ਧਰਮ ਨਾਲ ਜੋੜੀਏ, ਆਪਾਂ ਨੂੰ ਇਸ ਚੀਜ਼ ਦੀ ਕੀ ਲੋੜ ਹੈ? ਗੱਲ ਤਾਂ ਸਾਰੀ ਇਹੀ ਆ ਕਿ ਬੰਦਾ ਜੋ ਵੀ ਕਰ ਰਿਹਾ ਉਹਦਾ ਸਮਾਜ ਤੇ ਕੋਈ ਬੁਰਾ ਅਸਰ ਤਾਂ ਨਹੀਂ ਪੈ ਰਿਹਾ, ਜਾਂ ਉਸਦਾ ਕਿਸੇ ਨੂੰ ਕੋਈ ਨੁਕਸਾਨ ਤਾਂ ਨਹੀਂ ਹੋ ਰਿਹਾ। ਤੇ ਦੂਜੀ ਗੱਲ ਇਹ ਆ ਕਿ ਲੋਕ ਨਾ ਉਸ ਨੂੰ ਇਸ ਚੀਜ਼ ਤੇ ਵੀ ਬਹੁਤ ਮਾੜਾ ਬੋਲ ਰਹੇ ਆ ਕਿ ਉਹ ਕਹਿੰਦਾ ਮੈਂ ਵਿਆਹ ਨਹੀਂ ਕਰਾਉਣਾ। ਤਾਂ ਜਿੱਦਾਂ ਹਸ਼ਰ ਫਿਲਮ ਦੀ ਇੱਕ ਹੀਰੋਇਨ ਸੀਗੀ, ਉਹਨੇ ਹੁਣ ਕੀ ਆ ਵਿਆਹ ਕਰਵਾ ਲਿਆ। ਪਹਿਲਾਂ ਉਹ ਇਹ ਕਹਿੰਦੀ ਹੁੰਦੀ ਸੀ ਕਿ ਮੈਂ ਵਿਆਹ ਨਹੀਂ ਕਰਾਉਣਾ। ਤਾਂ ਉਹਨੇ ਹੋਰ ਵੀ ਮਤਲਬ ਬਹੁਤ ਸਾਰੇ ਪੌਡਕਾਸਟਾਂ ਵਿੱਚ ਕਿਹਾ ਕਿ ਵਿਆਹ ਵਰਗੀਆਂ ਚੀਜ਼ਾਂ ਜਿਹੜੀਆਂ ਇਹ ਕੁੜੀਆਂ ਨੂੰ ਮਤਲਬ ਪਿੱਛੇ ਨੂੰ ਹੀ ਲੈ ਕੇ ਜਾਂਦੀਆਂ, ਇਹ ਕੁੜੀਆਂ ਲਈ ਵਿਆਹ ਬਣਿਆ ਨਹੀਂ। ਉਹਨੇ ਇਦਾਂ ਦੀਆਂ ਕਾਫੀ ਗੱਲਾਂ ਕਹੀਆਂ।
ਪਰ ਉਹਨੇ ਕੀ ਆ, ਹੁਣ ਵਿਆਹ ਕਰਵਾ ਲਿਆ। ਤੇ ਉਦਾਂ ਹੀ ਹੁਣ ਕਹਿੰਦੇ ਕਿ ਕਾਕਾ ਕਲਾਕਾਰ ਵੀ ਆ ਜਿਹੜਾ, ਹੁਣ ਤਾਂ ਕਹਿ ਰਿਹਾ ਕਿ ਮੈਂ ਵਿਆਹ ਨਹੀਂ ਕਰਾਉਣਾ, ਪਰ ਜਦੋਂ ਇਹਦੀ ਉਮਰ ਹੋਣੀ ਹੈ ਇਹਨੇ ਵਿਆਹ ਕਰਵਾ ਲੈਣਾ। ਤੇ ਇੱਥੇ ਵੀ ਸੇਮ ਹੀ ਗੱਲ ਹੈ, ਚਾਹੇ ਕਾਕਾ ਕਲਾਕਾਰ ਹੈ, ਵਿਆਹ ਕਰਵਾਵੇ ਚਾਹੇ ਨਾ ਕਰਵਾਵੇ, ਨਾ ਤਾਂ ਸੋਨੂੰ ਕੋਈ ਉਹਦਾ ਫਾਇਦਾ ਨਾ ਕੋਈ ਨੁਕਸਾਨ ਹੈ, ਨਾ ਹੀ ਉਹਦਾ ਕੋਈ ਸਮਾਜ ਨੂੰ ਕੋਈ ਫਾਇਦਾ ਜਾਂ ਨੁਕਸਾਨ ਹੈ। ਕੱਲ ਨੂੰ ਵਿਆਹ ਕਰਵਾ ਵੀ ਲਊਗਾ, ਉਹਦਾ ਮਨ ਬਦਲ ਵੀ ਜਾਊਗਾ, ਤਾਂ ਇਹਦੇ ਵਿੱਚ ਵੱਡੀ ਕਿਹੜੀ ਗੱਲ ਹੈ? ਉਹਦੀ ਮਰਜ਼ੀ ਆ, ਉਹਦੀ ਜ਼ਿੰਦਗੀ ਆ। ਅੱਜ ਉਹ ਕੁਛ ਕਹਿ ਰਿਹਾ ਤੇ ਕੱਲ ਨੂੰ ਜੇ ਵਿਆਹ ਕਰਵਾ ਵੀ ਲਊਗਾ ਤੇ ਇਹ 'ਚ ਕਿਹੜੀ ਗੱਲ ਹੈ? ਜੇ ਅੱਜ ਉਹ ਕਹਿ ਰਿਹਾ ਕਿ ਰੱਬ ਹੈ ਨਹੀਂ ਤੇ ਕੱਲ ਨੂੰ ਉਹ ਕਹਿ ਦੂਗਾ ਕਿ ਰੱਬ ਹੈਗਾ, ਤਾਂ ਇਹਦੇ ਵਿੱਚ ਕੀ ਆ? ਮੈਂ ਇਨਸਾਨ ਹੀ ਉਸ ਬੰਦੇ ਨੂੰ ਮੰਨਦਾ ਜਿਹੜਾ ਬੰਦਾ ਕੀ ਆ, ਆਪਦੇ ਜਿਵੇਂ ਜਿਵੇਂ ਉਹਨੂੰ ਗਿਆਨ ਹੁੰਦਾ ਉਵੇਂ ਉਵੇਂ ਆਪਣੇ ਵਿਚਾਰਾਂ ਨੂੰ ਬਦਲ ਲੇ। ਬਹੁਤ ਲੋਕ ਕੀ ਕਰਦੇ ਆ, ਜਿਹੜੀ ਗੱਲ ਉਹਨਾਂ ਨੇ 20 ਸਾਲ ਦੀ ਉਮਰ 'ਚ ਕਹਿਤੀ, 50, 100, ਮਤਲਬ ਜਿੰਨੀ ਵੀ ਉਮਰ ਆ ਬੰਦੇ ਦੀ, ਉਨੀ ਉਮਰ ਤੱਕ ਕੀ ਉਹਨਾਂ ਨੇ ਇੱਕ ਹੀ ਚੀਜ਼ ਤੇ ਯਕੀਨ ਰੱਖਣਾ। ਤਾਂ ਜਿੱਦਾਂ ਜਿੱਦਾਂ ਬੰਦੇ ਨੂੰ ਗਿਆਨ ਹੁੰਦਾ ਉਦਾਂ ਉਦਾਂ ਕੀ ਆ, ਉਸ ਬੰਦੇ ਨੂੰ ਆਪਣੀ ਸੋਚ ਬਦਲ ਲੈਣੀ ਚਾਹੀਦੀ ਹੈ। ਤੇ ਜੇ ਅੱਜ ਕਾਕੇ ਕਲਾਕਾਰ ਦਾ ਤੁਸੀਂ ਇਸ ਗੱਲ ਤੋਂ ਵਿਰੋਧ ਕਰ ਰਹੇ ਆ ਕਿ ਉਹ ਕੀ ਆਪਣੇ ਆਪ ਨੂੰ ਨਾਸਤਿਕ ਕਹਿੰਦਾ ਤੇ ਰੱਬ 'ਚ ਨਹੀਂ ਯਕੀਨ ਕਰਦਾ, ਤਾਂ ਉਸਨੇ ਕੀ ਹੈ ਇੱਕ ਫਰੈਂਡੋ ਐਪ ਜਿਹੜੀ ਆ ਲਾਂਚ ਕੀਤੀ ਆ, ਜਿਹਦੇ ਵਿੱਚ ਕੀ ਆ ਜਿਹੜੇ ਵੀ ਲੋਕ ਉਸ ਐਪ ਤੇ ਮਤਲਬ ਕੀ ਆ ਆਪਣੇ ਆਪ ਨੂੰ ਰਜਿਸਟਰਡ ਕਰਨਗੇ, ਜਿਹੜੇ ਵੀ ਉਸ ਐਪ ਨਾਲ ਜੁੜਨਗੇ, ਉਹਨਾਂ ਕੋਲ ਕੀ ਆ ਮਤਲਬ ਕੋਈ ਵੀ ਕੁੜੀ ਆ ਜਿਹੜੀ ਜਾਂ ਕੋਈ ਬੰਦਾ ਵੀ ਆ ਜਾਂ ਕੁੜੀ ਆ, ਉਹ ਕੋਈ ਹਨੇਰੇ ਸਵੇਰੇ ਕਿਤੇ ਵੀ ਬਾਹਰ ਜਾਂਦਾ ਤਾਂ ਉਸ ਐਪ ਤੇ ਜਿੰਨੇ ਵੀ ਰਜਿਸਟਰਡ ਬੰਦੇ ਆ, ਜੇ ਮਤਲਬ ਉਹ ਐਪ ਨੂੰ ਖੋਲ ਕੇ ਜਾਂ ਕੋਈ ਵੀ ਉੱਥੋਂ ਉਹ ਕੋਈ ਵੀ ਐਕਸ਼ਨ ਲੈਂਦੇ ਆ ਉਸ ਐਪ ਤੇ, ਤਾਂ ਉਹ ਸਾਰੇ ਵੀ ਜਿੰਨੇ ਆਸੇ-ਪਾਸੇ ਉਹਦੇ ਲੋਕ ਹੋਣਗੇ ਉਹਨਾਂ ਕੋਲ ਕੀ ਹੈ ਨੋਟੀਫਿਕੇਸ਼ਨ ਚਲਿਆ ਜਾਊਗਾ ਕਿ ਇਸ ਲੋਕੇਸ਼ਨ ਤੇ ਇਸ ਕੁੜੀ ਤੇ ਇਸ ਮੁੰਡੇ ਨੂੰ ਕੀ ਆ ਕੋਈ ਖਤਰਾ ਹੈ। ਤਾਂ ਹੋ ਸਕਦਾ ਹੈ 10-12 ਜਣੇ ਕੀ ਆ ਉੱਠ ਕੇ ਉਹਦੀ ਮਦਦ ਕਰਨ ਲਈ ਜਾ ਵੜਨ। ਤਾਂ ਇਹ ਇੱਕ ਕਾਕੇ ਨੇ ਕੀ ਆ ਐਪ ਲਾਂਚ ਕੀਤੀ ਆ। ਤਾਂ ਇਹ ਐਪ ਦੀ ਜਿਹੜੀ ਗੱਲ ਹੈ ਉਹ ਕਿੰਨੇ ਕੁ ਧਾਰਮਿਕ ਲੋਕਾਂ ਨੇ ਕਰੀ ਹੈ, ਇਸ ਦੀ ਪ੍ਰਮੋਸ਼ਨ ਕਿੰਨੇ ਕੁ ਧਾਰਮਿਕ ਲੋਕਾਂ ਨੇ ਕਰੀ ਹੈ? ਤਾਂ ਇੱਥੇ ਹੁਣ ਤੁਸੀਂ ਦੇਖੋ ਹੋਰ ਕਿੰਨੇ ਧਾਰਮਿਕ ਕਲਾਕਾਰ ਹੋਏ ਨੇ ਜਾਂ ਕਿੰਨੇ ਹੀਰੋ ਹੋਏ ਨੇ ਜਾਂ ਫਿਰ ਕੋਈ ਲੀਡਰ ਹੋਏ ਨੇ, ਉਹਨਾਂ ਨੇ ਕਦੇ ਵੀ ਇਦਾਂ ਦਾ ਕੋਈ ਕਦਮ ਨਹੀਂ ਚੁੱਕਿਆ। ਜੇ ਚੁੱਕਿਆ ਤਾਂ ਮਤਲਬ ਬਹੁਤ ਛੋਟੇ ਪੱਧਰ ਤੇ ਚੁੱਕਿਆ। ਮਤਲਬ ਇਦਾਂ ਦੀ ਇੱਕ ਕੋਈ ਐਪ ਲਾਂਚ ਕਰਨੀ ਜਾਂ ਕੋਈ ਆਪਣੇ ਕੋਲੋਂ ਇਨਵੈਸਟਮੈਂਟ ਕਰਨੀ, ਪੈਸੇ ਲਾਉਣੇ, ਤੇ ਇਹ ਸਾਰੀਆਂ ਚੀਜ਼ਾਂ ਉਸ ਬੰਦੇ ਨੇ ਕਰੀਆਂ। ਤਾਂ ਭਾਵੇਂ ਉਹ ਧਾਰਮਿਕ ਹੈਗਾ ਜਾਂ ਨਹੀਂ ਹੈਗਾ, ਉਹ ਰੱਬ ਨੂੰ ਮੰਨਦਾ ਜਾਂ ਨਹੀਂ ਮੰਨਦਾ, ਪਰ ਉਹਨੇ ਇੱਕ ਜਿਹੜਾ ਕੰਮ ਕੀਤਾ ਉਹ ਤਾਂ ਮਤਲਬ ਧਾਰਮਿਕ ਬੰਦਿਆਂ ਵਾਲੇ ਕੀਤਾ। ਸਾਨੂੰ ਇੱਕ ਬੰਦੇ ਨੂੰ ਦੇਖਣ ਦਾ ਸਾਡਾ ਜਿਹੜਾ ਨਜ਼ਰੀਆ ਨਾ ਉਹ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਕਿ ਉਹ ਉਸਦੇ ਬੰਦੇ ਦੇ ਗਲ ਵਿੱਚ ਕੋਈ ਵੀ ਧਾਰਮਿਕ ਟੈਗ ਹੈਗਾ ਜਾਂ ਨਹੀਂ ਹੈਗਾ, ਸਾਨੂੰ ਇਸ ਤੋਂ ਕੋਈ ਲੈਣਾ ਦੇਣਾ ਨਹੀਂ ਹੋਣਾ ਚਾਹੀਦਾ।
ਸਾਨੂੰ ਬੰਦੇ ਨੂੰ ਇਸ ਤਰ੍ਹਾਂ ਦੇਖਣਾ ਚਾਹੀਦਾ ਕਿ ਜਿਹੜੇ ਉਹ ਕੰਮ ਕਰ ਰਿਹਾ, ਉਹਦਾ ਕਿਸੇ ਨੂੰ ਕੋਈ ਨੁਕਸਾਨ ਹੋ ਰਿਹਾ, ਕਿਸੇ ਨੂੰ ਕੋਈ ਫਾਇਦਾ ਹੋ ਰਿਹਾ। ਤਾਂ ਹੁਣ ਜਿਹੜੀ ਕਾਕੇ ਕਲਾਕਾਰ ਨੇ ਇੱਕ ਐਪ ਚਲਾਈ ਆ, ਉਹਦਾ ਫਾਇਦਾ ਹੀ ਹੋਊਗਾ। ਹੋ ਸਕਦਾ ਬਾਹਲਿਆਂ ਨੂੰ ਨਾ ਹੋਵੇ, ਪਰ ਕਿਤੇ ਨਾ ਕਿਤੇ ਇਸ ਚੀਜ਼ ਦਾ ਇੱਕ ਲੋਕਾਂ ਦੇ ਮਨ ਵਿੱਚ ਕੀ ਆ, ਹੁਣ ਡਰ ਤਾਂ ਹੋਊਗਾ ਜਿਹੜੇ ਬੰਦੇ ਇਹੋ ਜਿਹਾ ਕੰਮ ਕਰਨਗੇ ਕਿ ਇੱਕ ਐਪ ਹੈ, ਜੇ ਇਸ ਕੁੜੀ ਨੇ, ਇਸ ਮੁੰਡੇ ਨੇ ਉਸ ਐਪ ਤੇ ਕੋਈ ਮਤਲਬ ਐਕਸ਼ਨ ਲੈ ਲਿਆ ਤੇ ਇੱਥੇ 10 ਬੰਦੇ ਆ ਗਏ ਤਾਂ ਮੇਰਾ ਕੀ ਬਣੂਗਾ? ਕਿਤੇ ਨਾ ਕਿਤੇ ਇਹ ਚੀਜ਼ ਦਾ ਕੋਈ ਪੋਜ਼ਿਟਿਵ ਰਿਜ਼ਲਟ ਤਾਂ ਦੇਖਣ ਨੂੰ, ਮਤਲਬ ਸੋਚਣ ਨੂੰ ਵੀ ਮਿਲਦਾ। ਪਰ ਦੂਜੇ ਪਾਸੇ ਤੁਸੀਂ ਧਰਮ ਦੀ ਗੱਲ ਕਰਦੇ ਆ ਤਾਂ ਮੇਰਾ ਧਾਰਮਿਕ ਹੋਣਾ ਮੇਰੇ ਨਾਲ ਸੰਬੰਧਿਤ ਹੈ, ਤੁਹਾਡਾ ਧਾਰਮਿਕ ਹੋਣਾ ਤੁਹਾਡੇ ਨਾਲ ਸੰਬੰਧਿਤ ਹੈ। ਪਰ ਆਪਾਂ ਕਿਸੇ ਦੂਜੇ ਬੰਦੇ ਨੂੰ ਫੋਰਸ ਕਰੀਏ ਕਿ ਇਹ ਧਾਰਮਿਕ ਕਿਉਂ ਨਹੀਂ, ਇਹ ਰੱਬ 'ਚ ਯਕੀਨ ਕਿਉਂ ਨਹੀਂ ਕਰਦਾ, ਉਹਦੀ ਨਿੱਜੀ ਵਿਚਾਰਧਾਰਾ, ਆਪਾਂ ਕਿਸੇ ਨੂੰ ਕਿਉਂ ਫੋਰਸ ਕਰਨਾ ਹੈ ਕਿ ਉਹ ਧਰਮ ਨੂੰ ਮੰਨੇ ਜਾਂ ਨਾ ਮੰਨੇ, ਉਹ ਉਹਦੀ ਮਰਜ਼ੀ ਹੈ। ਹੁਣ ਇੱਕ ਹੋਰ ਬਹੁਤ ਵੱਡੀ ਜਿਹੜੀ ਦਾ ਲੱਲਨ ਟੌਪ ਇੱਕ ਚੈਨਲ ਆ, ਉਸ ਤੇ ਬਹੁਤ ਵੱਡੀ ਡਿਬੇਟ ਹੋਈ ਆ, ਜਾਵੇਦ ਅਖਤਰ ਤੇ ਦੂਜਾ ਸੀਗਾ ਮੁਫਤੀ ਸਾਹਿਬ। ਤਾਂ ਉਹਨਾਂ ਦੋਵਾਂ ਵਿੱਚ ਨਾ ਇਹ ਡਿਬੇਟ ਹੋਈ, ਡਜ਼ ਗੋਡ ਐਗਜ਼ਿਸਟ, ਤੇ ਮਤਲਬ ਜਿਹੜਾ ਪ੍ਰਮਾਤਮਾ ਉਹ ਹੈਗਾ ਜਾਂ ਨਹੀਂ ਹੈਗਾ। ਤਾਂ ਉਹ 2 ਘੰਟਿਆਂ ਦੀ ਡਿਬੇਟ ਹੋਈ ਤੇ 2 ਘੰਟਿਆਂ ਵਿੱਚ ਜਿਹੜਾ ਤੁਹਾਨੂੰ ਪਤਾ ਇਦਾਂ ਦੀਆਂ ਡਿਬੇਟਾਂ ਵਿੱਚ ਕੀ ਆ, ਸਿੱਟਾ ਇੱਕ ਹੀ ਨਿਕਲਦਾ ਹੁੰਦਾ ਹੈ। ਜਿਨ੍ਹਾਂ ਨੇ ਰੱਬ ਨੂੰ ਮੰਨਣਾ ਉਹਨਾਂ ਨੇ ਮੰਨਣਾ ਹੀ ਮੰਨਣਾ, ਤੇ ਜਿਨ੍ਹਾਂ ਨੇ ਨਹੀਂ ਮੰਨਣਾ, ਤੁਸੀਂ 100 ਉਦਾਹਰਨਾਂ ਦੇ ਦਿਓ, ਐਗਜ਼ਾਮਪਲਾਂ ਦੇ ਦਿਓ, ਉਹਨਾਂ ਨੇ ਨਹੀਂ ਮੰਨਣਾ। ਤਾਂ ਜਾਵੇਦ ਅਖਤਰ ਵੀ ਇਹੀ ਗੱਲ ਕਰਦੇ ਸੀਗੇ ਆਪਣੀ ਸਾਰੀ ਡਿਬੇਟ ਵਿੱਚ ਕਿ ਧਰਮ ਦਾ ਹੋਣਾ ਜਾਂ ਨਾ ਹੋਣਾ ਉਹ ਇੱਕ ਵੱਖਰੀ ਗੱਲ ਹੈ, ਰੱਬ ਦਾ ਹੋਣਾ ਜਾਂ ਨਾ ਹੋਣਾ ਇੱਕ ਵੱਖਰੀ ਗੱਲ ਹੈ, ਪਰ ਨਿੱਜੀ ਤੌਰ ਤੇ ਜਿਹੜਾ ਇਨਸਾਨ ਦੀ ਜ਼ਿੰਦਗੀ ਹੈ, ਜੋ ਉਸਦੇ ਫੈਸਲੇ ਨੇ, ਜੋ ਉਹਦੀ ਫ੍ਰੀ will ਹੈ, ਜੇ ਉਹ ਮਤਲਬ ਆਪਣੇ ਆਪ ਕੋਈ ਚੰਗਾ ਕੰਮ ਕਰ ਰਿਹਾ ਹੈ ਤਾਂ ਉਹ ਮਤਲਬ ਵਧੀਆ ਇੱਕ ਇਨਸਾਨ ਹੈ, ਤਾਂ ਉਹਦੇ ਨਾਲ ਕਿਸੇ ਨੂੰ ਕੋਈ ਇਦਾਂ ਦੀ ਨਫ਼ਰਤ ਨਹੀਂ ਹੋਣੀ ਚਾਹੀਦੀ ਕਿ ਰੱਬ ਨੂੰ ਮੰਨਦਾ ਹੈ ਜਾਂ ਨਹੀਂ ਮੰਨਦਾ। ਨਾਸਤਿਕ ਹੋਣਾ, ਆਸਤਿਕ ਹੋਣਾ ਬੰਦੇ ਦੀ ਇੱਕ ਆਪਣੀ ਨਿੱਜੀ ਚੁਆਇਸ ਹੈ। ਆਪਾਂ ਕਿਸੇ ਨੂੰ ਕਿਉਂ ਫੋਰਸ ਕਰਨਾ ਕਿ ਤੂੰ ਆਸਤਿਕ ਬਣ, ਤੂੰ ਨਾਸਤਿਕ ਬਣ। ਤਾਂ ਮੈਂ ਜਿਹੜੀ ਕਾਕੇ ਦੀ ਇੰਟਰਵਿਊ ਦੇਖੀ ਆ, ਉਹਨੇ ਕਿਸੇ ਨੂੰ ਇਹ ਨਹੀਂ ਕਿਹਾ ਕਿ ਤੁਸੀਂ ਰੱਬ ਨੂੰ ਮੰਨੋ ਜਾਂ ਨਾ ਮੰਨੋ, ਪਰ ਉਹਨੇ ਆਪਣੇ ਆਪ ਦਾ ਦੱਸਿਆ ਕਿ ਮੈਂ ਨਹੀਂ ਮੰਨਦਾ, ਮੈਂ ਨਾਸਤਿਕ ਹੈ। ਤਾਂ ਉਹ ਬੰਦਾ ਚਲੋ ਜੋ ਵੀ ਉਸਦੇ ਮਨ 'ਚ ਖਿਆਲ ਆ, ਉਹ ਉਹਦੀ ਨਿੱਜੀ ਸੋਚ ਹੈ। ਤੇ ਜਿਹੜੀ ਇਹ ਡਿਬੇਟ ਹੋਈ ਆ, ਇਹ ਡਿਬੇਟ ਵੈਸੇ ਬਹੁਤ ਵਧੀਆ ਡਿਬੇਟ ਸੀਗੀ ਜਿਹੜੀ ਮੈਂ ਦੇਖੀ ਜਾਵੇਦ ਅਖਤਰ ਦੀ, ਕਿਉਂਕਿ ਇਸ ਡਿਬੇਟ ਵਿੱਚ ਨਾ 2 ਘੰਟਿਆਂ ਦੀ ਡਿਬੇਟ ਵਿੱਚ ਨਾ ਤਾਂ ਕਿਸੇ ਨੇ ਕੋਈ ਖੱਪ ਪਾਈ, ਨਾ ਰੌਲਾ ਪਾਇਆ, ਨਾ ਕਿਸੇ ਨੂੰ ਗਾਲਾਂ ਕੱਢੀਆਂ, ਤੇ ਇੱਕ ਦੂਜੇ ਨੂੰ ਕੀ ਆ, ਰਿਸਪੈਕਟਫੁਲੀ ਉਹਨਾਂ ਨੇ ਆਪਣਾ ਆਪਣਾ ਜਿਹੜਾ ਵਿਚਾਰ ਦਿੱਤੇ ਇੱਕ ਦੂਜੇ ਨੂੰ। ਤੇ ਉੱਥੇ ਲੋਕ ਵੀ ਸੀਗੇ, ਉਹਨਾਂ ਨੇ ਵੀ ਸਵਾਲ ਪੁੱਛੇ ਤੇ ਉਹਨਾਂ ਦੇ ਜਵਾਬ ਵੀ ਬਹੁਤ ਰਿਸਪੈਕਟਫੁਲੀ ਦਿੱਤੇ ਗਏ। ਨਹੀਂ ਤਾਂ ਦੂਜੇ ਹੋਰ ਇੰਨੇ ਨਿਊਜ਼ ਚੈਨਲ ਆ, ਉੱਥੇ ਕੀ ਆ, ਚਾਰ ਜਣਿਆਂ ਨੂੰ ਬਿਠਾ ਲੈਂਦੇ ਆ, ਕੋਈ ਵੀ ਡਿਬੇਟ ਹੁੰਦੀ ਆ ਤੇ ਇੱਕ ਦੂਜੇ ਨੂੰ ਕੀ ਆ ਗਾਲਾਂ ਕੱਢਦੇ ਆ, ਬਹੁਤੀਆਂ ਡਿਬੇਟਾਂ ਵਿੱਚ ਕੀ ਆ ਕੁੱਟਮਾਰ ਵੀ ਹੋ ਜਾਂਦੀ ਆ। ਤਾਂ ਇਹ ਡਿਬੇਟ ਦੀ ਸਾਰਿਆਂ ਤੋਂ ਜਿਹੜੀ ਖੂਬਸੂਰਤ ਚੀਜ਼ ਸੀਗੀ ਨਾ, ਰੱਬ ਹੈਗਾ ਜਾਂ ਨਹੀਂ ਹੈਗਾ। ਇਹਦੀ ਸਭ ਤੋਂ ਖੂਬਸੂਰਤ ਇਹੀ ਚੀਜ਼ ਸੀਗੀ, ਦੋਵੇਂ ਜਿਹੜੇ ਬੰਦੇ ਸੀਗੇ, ਇੱਕ ਕਹਿੰਦਾ ਸੀ ਕਿ ਰੱਬ ਹੈਗਾ ਤੇ ਦੂਜਾ ਕਹਿੰਦਾ ਸੀ ਰੱਬ ਹੈ ਨਹੀਂ। ਤਾਂ ਉਹਨਾਂ ਦੋਵਾਂ ਨੇ ਆਪਣਾ ਜਿਹੜਾ ਵਿਚਾਰ ਦਿੱਤਾ ਨਾ, ਬਹੁਤ ਹੀ ਵਧੀਆ ਤਰੀਕੇ ਨਾਲ ਦਿੱਤਾ। ਤੇ ਮਤਲਬ ਉਹ ਚਾਹੇ ਇੱਕ ਦੂਜੇ ਤੋਂ ਸਹਿਮਤ ਸੀਗੇ ਜਾਂ ਅਸਹਿਮਤ ਸੀਗੇ, ਉਹ ਇੱਕ ਵੱਖਰੀ ਗੱਲ ਹੈ, ਪਰ ਜੋ ਉਹਨਾਂ ਦਾ ਇੱਕ ਦੂਜੇ ਨੂੰ ਮਤਲਬ ਬਿਆਨਬਾਜ਼ੀ ਸੀ, ਜੋ ਉਹਨਾਂ ਦੇ ਵਿਚਾਰ ਸੀਗੇ, ਜਿਹੜੇ ਢੰਗ ਨਾਲ ਉਹਨਾਂ ਨੇ ਪੇਸ਼ ਕੀਤੇ, ਤਾਂ ਇੱਕ ਮਤਲਬ ਬਹੁਤ ਹੀ ਵਧੀਆ ਡਿਬੇਟ ਸੀਗੀ। ਤੇ ਮੈਂ 2 ਘੰਟੇ ਲਗਾਤਾਰ ਇਹ ਡਿਬੇਟ ਦੇਖੀ ਸ਼ੁਰੂ ਤੋਂ ਲੈ ਕੇ ਅੰਤ ਤੱਕ, ਤੇ ਮੈਨੂੰ ਮਤਲਬ ਪਤਾ ਹੀ ਨਹੀਂ ਲੱਗਿਆ 2 ਘੰਟੇ ਕਦੋਂ ਲੰਘ ਗਏ। ਤਾਂ ਇਹ ਗੱਲ ਮੈਂ ਡਿਬੇਟ ਦੀ ਗੱਲ ਕਰ ਰਿਹਾ ਵੀ ਮਤਲਬ ਦੋਵੇਂ ਬੰਦੇ ਵਧੀਆ ਹੋ ਸਕਦੇ ਆ, ਇੱਕ ਆਸਤਿਕ ਵੀ ਤੇ ਇੱਕ ਨਾਸਤਿਕ ਵੀ। ਗੱਲ ਸਾਰੀ ਵਿਚਾਰਾਂ ਦੀ ਆ, ਗੱਲ ਸਾਰੀ ਕੀ ਆ ਬੰਦੇ ਦੇ ਕੰਮਾਂ ਦੀ ਆ, ਬੰਦਾ ਕਿੱਦਾਂ ਦਾ ਕੰਮ ਕਰਦਾ। ਤਾਂ ਕਾਕਾ ਕਲਾਕਾਰ ਹੈ, ਚਾਹੇ ਉਹ ਨਾਸਤਿਕ ਹੈ ਚਾਹੇ ਆਸਤਿਕ ਹੈ, ਇਹਦੇ ਨਾਲ ਆਪਾਂ ਨੂੰ ਕੋਈ ਫਰਕ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹਦੀ ਨਿੱਜੀ ਜ਼ਿੰਦਗੀ, ਆਪਾਂ ਕਿਉਂ ਕਹਿਣਾ ਕਿ ਤੂੰ ਰੱਬ ਨੂੰ ਮੰਨ, ਤੂੰ ਆਹ ਫਲਾਨਾ ਧਰਮ ਹੈ ਜਿਹੜਾ ਇਸ ਵਿੱਚ ਜਾ, ਜਾਂ ਇਸ ਦੀ ਤੂੰ ਕੀ ਹੈ ਤਖਤੀ ਆਪਣੇ ਗਲ ਵਿੱਚ ਪਾ। ਆਪਾਂ ਇਹ ਚੀਜ਼ਾਂ ਕਿਉਂ ਕਹਿਣੀਆਂ ਕਿਸੇ ਨੂੰ? ਤਾਂ ਆਪਾਂ ਨੂੰ ਸਿਰਫ ਮਤਲਬ ਹੋਣਾ ਚਾਹੀਦਾ ਆਪਣੇ ਤੱਕ ਕਿ ਮੈਂ ਰੱਬ 'ਚ ਯਕੀਨ ਕਰਦਾ ਜਾਂ ਨਹੀਂ ਕਰਦਾ। ਜੇ ਤੁਸੀਂ ਕਰਦੇ ਆ ਤਾਂ ਬਹੁਤ ਵਧੀਆ ਗੱਲ ਹੈ, ਜੇ ਕੋਈ ਨਹੀਂ ਕਰਦਾ ਤਾਂ ਉਹਦੀ ਮਰਜ਼ੀ ਆ। ਪਰ ਸਾਰੀ ਗੱਲ ਇਹ ਆ ਕਿ ਕੋਈ ਬੰਦਾ ਜਿਹੜਾ ਉਹ ਕੁਛ ਗਲਤ ਨਾ ਕਰਦਾ ਹੋਵੇ, ਰੱਬ ਨੂੰ ਨਹੀਂ ਵੀ ਮੰਨਦਾ ਤਾਂ ਕੋਈ ਫਰਕ ਨਹੀਂ ਪੈਂਦਾ ਇਸ ਸਮਾਜ ਨੂੰ।